ਕਾਰਪੋਰੇਸ਼ਨ ਹਾਏ ਹਾਏ। ਹਾਏ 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 ਹਾਏ। ਕਾਰਪੋਰੇਸ਼ਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਹਾਏ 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 ਹਾਏ। ਕਾਰਪੋਰੇਸ਼ਨ ਮੁਰਦਾਬਾਦ। ਕਾਰਪੋਰੇਸ਼ਨ ਹਾਏ ਹਾਏ। ਹਾਏ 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 ਹਾਏ। ਕਾਰਪੋਰੇਸ਼ਨ ਕਮਿਸ਼ਨਰ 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 ਹਾਏ ਹਾਏ। ਹਾਏ ਹਾਏ ਹਾਏ। ਕਾਰਪੋਰੇਸ਼ਨ ਹਾਏ ਹਾਏ। ਹਾਏ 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 ਹਾਏ। ਕਾਰਪੋਰੇਸ਼ਨ ਹਾਏ ਹਾਏ। ਹਾਏ ਹਾਏ। ਮੁਰਦਾਬਾਦ। ਕਾਰਪੋਰੇਸ਼ਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਾਰਪੋਰੇਸ਼ਨ ਹਾਏ ਹਾਏ। ਹਾਏ ਹਾਏ ਹਾਏ। ਹਾਏ ਹਾਏ ਹਾਏ। ਕਾਰਪੋਰੇਸ਼ਨ ਮੁਰਦਾਬਾਦ।
ਕਾਰਪੋਰੇਸ਼ਨ ਮੁਰਦਾਬਾਦ। ਕਾਰਪੋਰੇਸ਼ਨ ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ।
ਕਾਰਪੋਰੇਸ਼ਨ ਕਮਿਸ਼ਨਰ ਹਾਏ ਹਾਏ। ਹਾਏ ਹਾਏ ਹਾਏ। ਕਾਰਪੋਰੇਸ਼ਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਾਰਪੋਰੇਸ਼ਨ ਹਾਏ ਹਾਏ। ਹਾਏ ਹਾਏ। ਹਾਏ ਹਾਏ ਹਾਏ। ਕਾਰਪੋਰੇਸ਼ਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਰਪੋਰੇਸ਼ਨ ਹਾਏ ਹਾਏ। ਹਾਏ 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 ਹਾਏ। ਕਾਰਪੋਰੇਸ਼ਨ ਦਾ ਲੋਕਲ ਬਾਡੀ ਤੋਂ ਨੋਟੀਫਿਕੇਸ਼ਨ ਹੈ, ਜਿਹੜਾ 2021 ਦਾ ਇਹ ਵੈਂਡਿੰਗ ਜ਼ੋਨ ਦੇ ਵਿੱਚ ਹੈਗਾ, ਪਰ ਜਿਹੜੀ ਇਹ ਸਰਕਾਰ ਹੈ, ਇਹ ਮੈਂ ਤੁਹਾਨੂੰ ਤਾਂ ਦਿਖਾ ਰਿਹਾ ਕਿਉਂਕਿ ਜਿਹੜਾ ਉੱਥੇ ਯੂਟੀ ਮਾਰਕੀਟ ਪੰਗਾ ਪਿਆ ਸੀ, ਉਹ ਵੀ ਕਹਿੰਦੇ ਸੀਗੇ ਕਿ ਨੋਟੀਫਿਕੇਸ਼ਨ ਨਹੀਂ। ਤੁਹਾਡੇ ਸਾਹਮਣੇ ਹੀ ਜਿਹੜਾ ਇਹ ਸੁਸ਼ਾਂਤ ਭਾਟੀਆ ਹੈ, ਉਹਨੇ ਕਿਹਾ ਵੀ ਨੋਟਿਸ ਨਹੀਂ। ਇਹ ਤੁਸੀਂ ਨੋਟਿਸ ਪੜ੍ਹ ਸਕਦੇ ਹੋ। ਆਹ ਦੇਖੋ, ਨੋਟੀਫਿਕੇਸ਼ਨ ਜਿਹੜਾ ਆ ਤੁਹਾਡੇ ਸਾਹਮਣੇ ਹੈ। ਕਾਰਪੋਰੇਸ਼ਨ ਹਾਏ ਹਾਏ। ਹਾਏ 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 ਹਾਏ। ਕਾਰਪੋਰੇਸ਼ਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਾਰਪੋਰੇਸ਼ਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਾਰਪੋਰੇਸ਼ਨ ਹਾਏ ਹਾਏ। ਹਾਏ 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 ਹਾਏ। ਕਾਰਪੋਰੇਸ਼ਨ ਹਾਏ ਹਾਏ। ਹਾਏ ਹਾਏ।
ਸਾਨੂੰ ਹੁਕਮ ਹੋਏ ਆ ਆਪਣਾ ਕਮਿਸ਼ਨਰ ਸਾਹਿਬ ਦੇ ਕਿ ਇੱਥੇ ਰੇਹੜੀ ਨਹੀਂ ਲੱਗਣ ਦੇਣੀ ਬਸ।
ਕਾਰਨ?
ਕਾਰਨ ਕਿ ਟ੍ਰੈਫਿਕ ਸਮੱਸਿਆ ਹੈਗੀ ਬੜੀ ਇੱਥੇ।
ਟ੍ਰੈਫਿਕ ਸਮੱਸਿਆ। ਕਿੰਨੀ ਦੇਰ ਤੋਂ ਕਹਿੰਦੇ ਹਫਤਾ ਹੋ ਗਿਆ ਰੇਹੜੀ ਨਹੀਂ ਲੱਗਣ ਦੇਂਦੇ, ਪਹਿਲਾਂ ਗਵਰਨਰ ਸਾਹਿਬ, ਫਿਰ ਸੀਐਮ ਸਾਹਿਬ ਤੇ ਅੱਜ ਸਵੇਰ ਦੇ ਬੈਠੇ ਆ।
ਅੱਜ ਅਸੀਂ ਕਿ ਬਿਠਾਇਆ ਵਾ ਕਿ ਇੱਕ ਤਾਂ ਪ੍ਰੋਗਰਾਮ ਇਹਨਾਂ ਦਾ ਵੀ ਹੈਗਾ ਅੰਦਰ।
ਇਹ ਇਲੀਗਲ ਆ ਕਿ ਇਨਲੀਗਲ ਆ?
ਇਹ ਇਲੀਗਲ ਹੈਗਾ ਸਾਰਾ।
ਬਾਈ ਹੁਕਮ ਤੁਹਾਨੂੰ ਉੱਥੇ ਬਹਾਇਆ ਗਿਆ?
ਹਾਂਜੀ।
ਕਿਹਦੇ ਹੁਕਮ?
ਕਮਿਸ਼ਨਰ ਸਾਹਿਬ ਦੇ ਹੁਕਮ ਨਾਲ।
ਦੇਖੋ, ਗੱਲ ਇਹ ਆ ਜੀ, ਇੱਕ ਹਫਤਾ ਹੋ ਗਿਆ। ਪਹਿਲਾਂ ਇੱਕ ਹਫਤਾ ਜਿਹੜੇ ਆ ਸਾਡੇ ਸ਼ਹਿਰ 'ਚ ਗਵਰਨਰ ਸਾਹਿਬ ਆਏ ਦੇ ਸੀਗੇ। ਕਾਰਪੋਰੇਸ਼ਨ ਨੇ ਕਿਹਾ ਵੀ ਗਵਰਨਰ ਸਾਹਿਬ ਆਏ ਆ ਤੇ ਵੀਆਈਪੀ ਰੋਡ ਇਹਨੂੰ ਬੰਦ ਕਰ ਦਿਓ, ਨਾ ਰੇਹੜੀਆਂ ਲਾਓ। ਇਹਨਾਂ ਰੇਹੜੀਆਂ ਨਹੀਂ ਲਾਈਆਂ। 2 ਦਿਨ ਜਿਹੜਾ ਸੀਐਮ ਸਾਹਿਬ ਆਏ ਆ, ਉਹ ਸਰਕਟ ਹਾਊਸ ਸੀ, ਫਿਰ ਰੇਹੜੀਆਂ ਲਾਈਆਂ। ਹੁਣ ਅੱਜ ਆ ਗਏ ਆ ਵੀ ਰੇਹੜੀਆਂ ਨਹੀਂ ਲੱਗਣ ਦੇਣੀਆਂ ਤੁਹਾਡੀਆਂ ਇੱਥੇ। ਸ਼ਹਿਰ ਦੇ ਵਿੱਚ ਇੰਨੀਆਂ ਨਜਾਇਜ਼ ਉਸਾਰੀਆਂ ਹੋ ਰਹੀਆਂ ਨੇ, ਉਹਨਾਂ ਕੋਲ ਪੈਸੇ ਜ਼ਿਆਦਾ ਆਉਂਦੇ ਆ। ਇਹ ਵਿਚਾਰੇ ਗਰੀਬ ਆਦਮੀ ਹੈ, ਆਪਣੀ ਰੋਟੀ ਰੋਜੀ ਜਿਹੜੀ ਹੈ ਕਮਾ ਕੇ ਖਾ ਰਿਹਾ। ਪੰਜਾਬ ਸਰਕਾਰ ਜਿਹੜੀ ਹੈ ਉਹ ਲੋਕਾਂ ਨੂੰ ਰੁਜ਼ਗਾਰ ਦੇ ਰਹੀ ਹੈ, ਪਰ ਜਿਹੜੀ ਇਹ ਕਾਰਪੋਰੇਸ਼ਨ ਹੈ, ਕਮਿਸ਼ਨਰ ਹੈ, ਮੈਨੂੰ ਲੱਗਦਾ ਕਮਿਸ਼ਨਰ ਜਿਹੜਾ ਨਾ ਮੈਂਟਲੀ ਅਪਸੈਟ ਹੋ ਗਿਆ। ਉਹਦਾ ਕੰਮ ਸਿਰਫ ਰੇਹੜੀ ਵਾਲੇ ਤੇ ਆ ਰਿਹਾ। ਸ਼ਹਿਰ ਚੋਂ ਟੈਕਸ ਇਕੱਠਾ ਕਰੋ, ਕੋਈ ਉਹ ਇਕੱਠਾ ਕਰੋ, ਉਹ ਕਰਨ ਤੇ ਧਿਆਨ ਨਹੀਂ। ਜੇ ਧਿਆਨ ਹੈ ਸਿਰਫ ਰੇਹੜੀਆਂ ਤੇ ਆ। ਆਹ ਤੁਹਾਡੇ ਸਾਹਮਣੇ ਵੇਖੋ, ਦੋ ਗੱਡੀਆਂ ਸਵੇਰ ਦੀ ਇੱਥੇ ਲਾਤੀਆਂ ਨੇ। ਲੋਕਾਂ ਨੇ ਕਿਸੇ 10,000 ਦਾ ਸਮਾਨ ਲਿਆਂਦਾ, ਕਿਸੇ ਨੇ 15,000 ਦਾ, ਕਿਸੇ ਨੇ 20,000 ਦਾ। ਉਹ ਸਮਾਨ ਜਿਹੜਾ ਫਰੂਟ ਹੈ ਉਹ ਸੜ ਹੀ ਜਾਣਾ ਨਾ। ਦੇਖੋ, ਇਹ ਜਿਹੜੀ ਧੱਕੇਸ਼ਾਹੀ ਹੈਗੀ ਏ, ਇਹ ਜਿਹੜੀ ਧੱਕੇਸ਼ਾਹੀ ਏ, ਉਹ ਕਦੀ ਵੀ ਆਲ ਪੰਜਾਬ ਰੇਹੜੀ ਫੜੀ ਯੂਨੀਅਨ ਜਿਹੜੀ ਏ ਉਹ ਕਦੀ ਨਹੀਂ ਹੋਣ ਦੇਗੀ।
ਡਾਕਟਰ ਸਾਹਿਬ, ਸਰਕਾਰ ਤੁਹਾਡੀ, ਤੁਸੀਂ ਵੀ ਸਰਕਾਰ ਦੇ ਵਿੱਚ ਬਿਲਕੁਲ ਨੁਮਾਇੰਦੇ ਹੋ।
ਹੁਣ ਇਹ ਸਾਡੀ ਗੱਲ ਜਿਹੜੀ ਏ ਅਮਨ ਅਰੋੜਾ ਜੀ ਨਾਲ ਹੋ ਗਈ ਹੈ। ਅਮਨ ਅਰੋੜਾ ਜੀ ਕਹਿੰਦੇ ਕਿ ਮੈਂ ਜਿਹੜੇ ਮੇਅਰ ਸਾਹਿਬ ਨਾਲ ਗੱਲ ਕਰ ਦੇਣਾ। ਕੱਲ੍ਹ ਵੀ ਮੇਅਰ ਸਾਹਿਬ ਦਾ ਫੋਨ ਆਇਆ ਸੀਗਾ ਕਿ ਮੰਗਲਵਾਰ ਮੈਂ ਤੁਹਾਨੂੰ ਟਾਈਮ ਦਿੰਦਾ, ਮੰਗਲਵਾਰ ਤੁਸੀਂ ਆ ਜਿਓ। ਇਹਦਾ ਮਤਲਬ ਇਹ ਥੋੜ੍ਹੀ ਹੈ ਵੀ ਮੰਗਲਵਾਰ ਤੱਕ ਆਪਾਂ ਭੁੱਖੇ ਰਹਿ ਜਾਈਏ।
ਮੇਅਰ ਤੁਹਾਡੇ, ਵਿਧਾਇਕ ਤੁਹਾਡੇ, ਮੰਤਰੀ ਤੁਹਾਡੇ, ਫਿਰ ਵੀ ਤੁਹਾਨੂੰ ਧਰਨੇ 'ਚ ਬਹਿਣਾ ਪੈ ਰਿਹਾ।
ਹਾਂਜੀ ਹਾਂਜੀ, ਦੇਖੋ, ਗੱਲ ਇਹ ਆ ਵੀ ਮੈਨੂੰ ਇਹ ਲੱਗਦਾ ਵੀ ਜਿਹੜੇ ਕਮਿਸ਼ਨਰ ਸਾਹਿਬ ਨੇ, ਉਹ ਕਹਿੰਦਾ ਮੈਂ ਜੇ ਸਖਤੀ ਵਰਤਾਂਗਾ ਮੈਂ ਸ਼ਹਿਰ ਛੱਡਾਂ, ਕਿਉਂਕਿ ਉਹਨੇ ਪੈਸੇ ਬੜੇ ਇਕੱਠੇ ਕਰ ਲਏ ਆ, ਕਿਉਂਕਿ ਸ਼ਹਿਰ 'ਚ ਜਿਹੜੀਆਂ ਨਜਾਇਜ਼ ਸਾਰੀਆਂ
ਤੁਹਾਡੀ ਸਰਕਾਰ ਦੇ ਵੈਸੇ ਭ੍ਰਸ਼ਟਾਚਾਰ ਦੇ ਖਿਲਾਫ ਨਕੇਲ ਕੱਸਣ, ਪੈਸੇ ਫਿਰ ਕਿਵੇਂ ਇਕੱਠੇ ਕਰ ਲਏ?
ਭਾਈ ਸਾਹਿਬ, ਇਹ ਸ਼ਹਿਰ 'ਚ ਉਸਾਰੀਆਂ ਹੋ ਰਹੀਆਂ ਨੇ, ਕਿਉਂ ਹੋ ਰਹੀਆਂ ਨਜਾਇਜ਼ ਉਸਾਰੀਆਂ? ਸ਼ਹਿਰ 'ਚ ਨਜਾਇਜ਼ ਉਸਾਰੀਆਂ ਹੋ ਰਹੀਆਂ ਨੇ, ਕਈ ਹੋਟਲ ਜਿਹੜੇ ਆ ਉਹਨੂੰ ਸੀਲ ਕੀਤਾ ਆ, ਉਹ ਫਿਰ ਵੀ ਬਣੀ ਜਾ ਰਹੀ, ਉਹ ਕਿਉਂ ਹੋ ਰਿਹਾ?
ਪਰ ਸਰਕਾਰ ਦਾ ਸਿਸਟਮ ਤਾਂ ਫੇਲ ਹੈ ਨਾ।
ਕਾਰਪੋਰੇਸ਼ਨ ਇੱਕ ਸਰਕਾਰ ਦਾ ਨਾ ਨਾ ਸਰਕਾਰ ਦਾ ਸਿਸਟਮ ਨਹੀਂ, ਇਹ ਕਾਰਪੋਰੇਸ਼ਨ ਜਿਹੜੀ ਹੈ ਇਹ ਸਰਕਾਰ ਨੂੰ ਫੇਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਨਹੀਂ, ਪਰ ਸਰਕਾਰ ਨੂੰ ਨਜ਼ਰ ਨਹੀਂ ਆਂਡੇ ਜੋ ਸਾਰੀਆਂ ਹੁੰਦੀਆਂ ਤਾਂ ਸਿਸਟਮ ਫੇਲ ਹੈ ਨਾ।
ਦੇਖੋ, ਗੱਲ ਇਹ ਆ ਜੀ, ਕੰਮ ਤੇ ਮੁਲਾਜ਼ਮਾਂ ਕੋਲ ਲੈਣਾ, ਜਦੋਂ ਮੁਲਾਜ਼ਮ ਹੀ ਜਿਹੜੀ ਸਰਕਾਰ ਦੀ ਬੇਅਦਬੀ ਕਰਾ ਰਹੀ ਹੈ, ਇਹ ਮੁਲਾਜ਼ਮ ਹੀ ਕਰਾ ਰਹੇ ਆ।
ਤੇ ਫਿਲਹਾਲ ਅੱਜ ਰੇੜੀਆਂ ਧਰਨੇ ਬੈਠੇ, ਕੀ ਮੰਗ ਹੈ ਤੁਹਾਡੀ?
ਸਾਡੀ ਮੰਗ ਹੈ ਵੀ ਸਾਨੂੰ ਨਾ ਉਜਾੜਿਆ ਜਾਵੇ, ਸਾਨੂੰ ਰੋਟੀ ਰੋਜੀ ਜਿਹੜੀ ਹੈ ਉਹ ਕਮਾਉਣ ਦਿੱਤੀ ਜਾਵੇ।
ਹੁਣ ਧਰਨਾ ਕਿੰਨੀ ਦੇਰ ਤੁਹਾਡਾ ਚੱਲੇਗਾ ਜੀ?
ਕੀ ਆਸ਼ਵਾਸਨ ਮਿਲਦੇ ਨੇ?
ਆਸ਼ਵਾਸਨ ਨਹੀਂ ਜੀ, ਜਿੰਨਾ ਤੱਕ ਇਹ ਮਸਲਾ ਹੱਲ ਨਹੀਂ ਹੁੰਦਾ, ਇਹ ਆਪਾਂ ਬੈਠੇ ਹਾਂ ਜੀ, ਭਾਵੇਂ ਸਾਨੂੰ 2 ਦਿਨ ਲੱਗ ਜਾਣ। ਨਹੀਂ ਤੇ ਸਾਨੂੰ ਹੱਲ ਨਹੀਂ ਕੀਤਾ ਤੇ ਆਪਾਂ ਰੋਡ ਜਾਮ ਕਰਾਂਗੇ ਆਪਾਂ ਇਸ ਤੋਂ।
ਕਿੰਨੇ ਦਿਨ ਤੋਂ ਰੇੜੀਆਂ ਬੰਦ ਹੈ?
ਇੱਕ ਹਫ਼ਤੇ ਤੋਂ ਰੇਹੜੀਆਂ ਬੰਦ ਹੈ, ਇੱਕ ਹਫ਼ਤਾ ਹੋ ਗਿਆ ਜੀ ਰੇਹੜੀਆਂ ਬੰਦ ਨੇ।
ਅੱਜ ਕੀ ਹੋਇਆ ਕਿ ਅੱਜ ਕਹਿੰਦੇ ਨਹੀਂ ਲਾਉਂਦੇ?
ਅੱਜ ਕਹਿੰਦੇ ਅੱਜ ਸੌਦਾ ਲਿਆਂਦਾ ਸੀਗਾ ਤੇ ਕਹਿੰਦੇ ਅਸੀਂ ਲਾਉਣ ਨਹੀਂ ਦੇਣੀਆਂ ਜੀ।
ਤੁਹਾਡੀ ਉੱਚ ਅਧਿਕਾਰੀ ਨਾਲ ਕੋਈ ਮੀਟਿੰਗ ਵੀ ਹੋਈ ਸੀ ਕੁਝ ਦਿਨਾਂ ਪਹਿਲਾਂ?
ਹੋਈ ਸੀ ਜੀ, ਉਹ ਉੱਚ ਅਧਿਕਾਰੀ ਜਿਹੜੇ ਮੀਟਿੰਗ ਨੇ ਉਹਨੇ ਗੁੰਗਲੋ ਮੀਟਿੰਗ ਝਾੜ ਦਿੱਤੀ। ਸਾਨੂੰ ਵਿਸ਼ਵਾਸ ਦਿੱਤਾ ਸੀ ਵੀ ਕੋਈ ਨਹੀਂ ਤੰਗ ਕੀਤਾ ਜਾਏਗਾ, ਪਰ ਮੈਂ ਵੇਖਿਆ ਵੀ ਉਹ ਜਿਹੜਾ
ਪਰ ਡਾਕਟਰ ਸਾਹਿਬ, ਕਈ ਕਹਿੰਦੇ ਟ੍ਰੈਫਿਕ ਜਾਮ ਵੀ ਹੁੰਦਾ, ਗੱਡੀਆਂ ਬੜੀਆਂ ਵੱਡੀਆਂ ਵੱਡੀਆਂ ਲੱਗੀਆਂ ਨੇ, ਇਹਨਾਂ ਨੇ ਰੇੜੀਆਂ ਤੇ ਸਭ ਦੁਕਾਨ ਬਣਾ ਲਈਆਂ ਹੋਈਆਂ।
ਆਹ ਦੇਖੋ ਜੀ, ਜਿਹੜੀ ਪੀਲੀ ਲਾਈਨ ਆ, ਵੇਖੋ ਤੁਸੀਂ, ਕੋਈ ਵੀ ਰੇਹੜੀ ਪੀਲੀ ਲਾਈਨ ਤੋਂ ਬਾਹਰ ਹੁੰਦੀ ਨਹੀਂ।
ਸਮਾਨ ਸੜਕ ਤੇ ਹੁੰਦਾ, ਰੇੜੀ ਤੇ ਤਾਂ ਹੁੰਦਾ ਨਹੀਂ।
ਹੁਣ ਤੁਸੀਂ ਨੋ ਨੋ ਨੋ, ਹੁਣ ਤੁਸੀਂ ਵੇਖੋ, ਆਹ ਵੇਖੋ ਲੋਕਾਂ ਦੀਆਂ ਬੱਸਾਂ ਲੱਗੀਆਂ, ਆਹ ਬੱਸਾਂ ਲੱਗੀਆਂ ਸੀਗੀਆਂ, ਉਹ ਕਿੱਥੇ, ਉਹ ਕਿਉਂ ਲੱਗ ਰਹੀਆਂ ਨੇ, ਕਿਉਂ ਨਿਕਲ ਗਈਆਂ ਨੇ?
ਉਹ ਜੀ ਬੱਸਾਂ ਨਿਕਲ ਗਈਆਂ ਨੇ, ਗੱਡੀਆਂ ਨਿਕਲ ਗਈਆਂ।
ਕਹਿਣ ਦਾ ਮਤਲਬ ਕੀ ਹੈ, ਜਿਹੜੇ ਰੇਹੜੀ ਵਾਲੇ ਨੇ, ਫੜੀ ਵਾਲੇ ਨੇ, ਉਹ ਟ੍ਰੈਫਿਕ ਦੀ ਸਮੱਸਿਆ ਨਹੀਂ ਆਉਣ ਦਿੰਦੇ, ਸਫਾਈ ਦਾ ਪੂਰਾ ਧਿਆਨ ਰੱਖਦੇ ਆ। ਫਿਰ ਵੀ ਇਹ ਤੁਹਾਨੂੰ ਆਪਾਂ ਸਰਕਾਰ ਨੂੰ ਚਾਹੁੰਦੇ ਹਾਂ, ਕਹਿੰਦੇ ਹਾਂ ਕਿ ਸਰਕਾਰ ਜੋ ਵੈਂਡਿੰਗ ਜ਼ੋਨ ਦੇ ਜੋ ਪੈਸੇ ਬਣਦੇ ਆ ਸਰਕਾਰ ਨੂੰ ਦੇਣ ਨੂੰ ਤਿਆਰ ਆ। ਅਸੀਂ ਇਹਨਾਂ ਨੂੰ ਘੂਸ ਦੇਣ ਨੂੰ ਤਿਆਰ ਨਹੀਂ, ਇਹਨਾਂ ਨੂੰ ਰਿਸ਼ਵਤ ਦੇਣ ਨੂੰ ਤਿਆਰ ਨਹੀਂ।
ਪਰਚੀ ਮੰਨਣ ਨੂੰ ਤਿਆਰ ਹੋ?
ਬਿਲਕੁਲ ਮੰਨਣ ਨੂੰ ਤਿਆਰ ਆ, ਆਪਾਂ ਦੇਣ ਨੂੰ ਤਿਆਰ ਆ ਜੀ, ਸਾਨੂੰ ਉਜਾੜਿਆ ਨਹੀਂ ਜਾਵੇ। ਜੋ ਸ਼ਹਿਰ ਦੀ ਪਰਚੀ ਹੋਏਗੀ ਆਪਾਂ ਕਾਰਪੋਰੇਸ਼ਨ ਦੀ, ਉਹ ਆਪਾਂ ਦੇਣ ਨੂੰ ਤਿਆਰ ਆ।
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।